ਡਾਕਟਰ ਸਾਹਿਬ, ਕਿੱਦਾਂ ਦਾ ਮਾਹੌਲ ਬਣਿਆ ਇਲੈਕਸ਼ਨ ਦਾ?
VOTING right ਫਿਰ ਦੁਬਾਰਾ ਐਸਟੈਬਲਿਸ਼ ਕੀਤਾ ਜੀ। ਜਦ ਵੀ ਗੁੱਡਵਿਲ ਆਉਂਦਾ ਹੈ, ਲੋਕਾਂ ਨੂੰ VOTING right ਮਿਲਦਾ ਹੈ। ਹਰ ਸੈਗਮੈਂਟ ਵਾਸਤੇ ਸਪੇਸ ਕਰਨਾ ਚਾਹੁੰਦੇ ਹਾਂ, ਬੱਚਿਆਂ ਲਈ ਸਪੇਸ ਹੋਵੇ, ਲੇਡੀਜ਼ ਲਈ, ਸੀਨੀਅਰ ਸਿਟੀਜ਼ਨਸ ਲਈ ਖਾਸ ਤੌਰ ਤੇ ਸਪੇਸ ਹੋਵੇ।
ਡਾਕਟਰ ਸਾਹਿਬ ਕਹਿੰਦੇ ਵੀ ਠੰਡ ਇੰਨੀ ਪੈ ਰਹੀ ਹੈ, ਫਿਰ ਵੀ ਉਤਸ਼ਾਹ ਪੂਰਾ।
ਤੁਸੀਂ ਦੇਖੋ ਜੀ, ਕਿੰਨਾ ਅਠਾਰਾਂ, ਅਜੇ ਪੰਜ ਵਜੇ ਨੇ, ਅਠਾਰਾਂ ਸੌ ਤੋਂ ਉੱਤੇ ਵੋਟ ਪੋਲ ਹੋ ਚੁੱਕੀ ਹੈ।
ਮੈਂ ਮੈਨੇਜਮੈਂਟ ਨੂੰ ਵੀ ਰਿਕੁਐਸਟ ਕਰਾਂ ਕਿ ਹਰ ਵਾਰ ਇਲੈਕਸ਼ਨ ਜ਼ਰੂਰ ਕਰਾਉਣ, ਸਮਝੌਤੇ ਨਾ ਕਰਨ।
ਇਸ ਦੇ ਵਿੱਚ ਤੁਹਾਨੂੰ ਲੱਗਦਾ ਵੀ ਹੋਰ ਵੀ ਕੁਝ ਕਰਨ ਵਾਲਾ ਹੈ?
ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਅੱਛੀ ਟਰਨ ਆਊਟ ਹੋਈ ਹੈ।
ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦਾਂ ਦੇ ਦਿਨ ਹੁੰਦੇ ਨੇ। ਦੀਨ ਦੁਨੀਆ ਤੱਕ ਇਹ ਬੜੇ ਮਨ ਭਰਨ ਵਾਲੇ ਤੇ ਦੁੱਖ ਵਾਲੇ ਦਿਨ ਹੁੰਦੇ ਨੇ। ਸੋ ਇਹ ਦਿਨਾਂ ਦੇ ਵਿੱਚ ਇਲੈਕਸ਼ਨ ਨਹੀਂ ਹੋਣੀ ਚਾਹੀਦੀ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜੇਕਰ ਗੱਲ ਕਰ ਲਈਏ ਪੰਜਾਬ ਦੀ ਤਾਂ ਪੰਜਾਬ ਦੀ ਰਿਆਸਤ ਦੀ ਗੱਲ ਕਰ ਲਾਂ ਤਾਂ ਪਟਿਆਲਾ ਸ਼ਾਹੀ ਸ਼ਹਿਰ ਕਹਾਉਂਦਾ ਹੈ ਔਰ ਇਸ ਸ਼ਾਹੀ ਸ਼ਹਿਰ ਦੀ ਸ਼ਾਨ ਹੈ ਮਹਾਰਾਣੀ ਕਲੱਬ, ਜਿਹਨੂੰ ਕਿ ਜਿਮ ਖਾਨਾ ਕਲੱਬ ਵੀ ਕਹਿ ਦਿੰਦੇ ਆ। ਔਰ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਜ ਪੂਰੀ ਚਹਿਲ ਪਹਿਲ ਬਣੀ ਹੋਈ ਹੈ। ਦੋਸਤੋ, ਇਹ ਕੋਈ ਪਾਰਟੀ ਨਹੀਂ ਹੈ, ਬਲਕਿ ਇਹ ਇਲੈਕਸ਼ਨ ਦੀ ਚਹਿਲ ਪਹਿਲ ਹੈ। ਹਰ ਸਾਲ ਜਦੋਂ ਇੱਥੇ ਇਲੈਕਸ਼ਨ ਹੁੰਦੇ ਆ ਔਰ ਇਸ ਵਾਰ ਵੀ ਦੋਹੇ ਗਰੁੱਪ ਨੇ ਜਿਹੜੇ ਇਸ ਕਲੱਬ ਦੇ ਬਣੇ ਹੋਏ ਦੋ ਗਰੁੱਪ ਨੇ, ਯੂਨਾਈਟਿਡ ਪ੍ਰੋਗਰੈਸਿਵ ਗਰੁੱਪ ਤੇ ਗੋਡਵਿਲ ਗਰੁੱਪ ਹੈ, ਉਹਨਾਂ ਵੱਲੋਂ ਆਪਣੇ ਆਪਣੇ ਕੈਂਡੀਡੇਟਸ ਜਿਹੜੇ ਹੈ ਉਹ ਖੜਾਏ ਗਏ ਆ ਤੇ ਉਹਨਾਂ ਕੈਂਡੀਡੇਟਸ ਦੀ ਅੱਜ ਚੋਣ ਹੋਣੀ ਹੈ। ਆ ਤੁਸੀਂ ਦੇਖੋਗੇ ਜਿਹੜਾ ਯੈਲੋ ਕਲਰ ਦਾ ਕਾਰਡ ਹੈ, ਇਹ ਵੋਟਰ ਜਿਹੜਾ ਹੈ ਆਪਣੀ ਜਾ ਕੇ ਵੋਟ ਦੇ ਸਕਦਾ, ਜਿਹੜਾ ਉਸ ਦਾ ਚੁਣਿੰਦਾ ਜਿਹੜਾ ਵੀ ਕੋਈ ਕੈਂਡੀਡੇਟ ਹੋਏਗਾ ਉਸ ਨੂੰ। ਸੋ ਅੰਦਰ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਜਿਹੜੀ ਅੱਜ ਚਹਿਲ ਕਦਮੀ ਇੱਥੇ ਬਣੀ ਹੋਈ ਹੈ, ਕਿਉਂਕਿ ਅੱਜ ਇਸ ਕਲੱਬ ਨੂੰ ਅਗਲੇ ਇੱਕ ਸਾਲ ਲਈ ਕੌਣ ਦਿਸ਼ਾ ਨਿਰਦੇਸ਼ ਦੇਊਗਾ, ਕੌਣ ਇਸ ਨੂੰ ਸੁਚੱਜੇ ਢੰਗ ਨਾਲ ਚਲਾਊਗਾ, ਇਸ ਦੀ ਚੋਣ ਹੋਣੀ ਹੈ। ਸੋ ਹਰ ਸਾਲ ਇਹ ਚੋਣ ਹੁੰਦੀ ਹੈ, ਵੱਖ-ਵੱਖ ਮੈਂਬਰ ਇਸ ਦੇ ਵਿੱਚ ਖੜ੍ਹਦੇ ਆ, ਜਿਸ ਤਰ੍ਹਾਂ ਕਿ ਐਗਜ਼ੀਕਿਊਟਿਵ ਮੈਂਬਰਸ ਹੁੰਦੇ ਆ, ਪ੍ਰਧਾਨ ਹੁੰਦੇ ਆ ਔਰ ਇਸ ਤਰ੍ਹਾਂ ਹੀ ਵੱਖ-ਵੱਖ ਡੈਜ਼ਿਗਨੇਸ਼ਨ ਦੇ ਲਈ ਵੱਖ-ਵੱਖ ਚੋਣ ਜਿਹੜੀਆਂ ਇੱਥੇ ਕੀਤੀਆਂ ਜਾਂਦੀਆਂ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ, ਜਿਸ ਤਰ੍ਹਾਂ ਕਿ ਵਿਧਾਨ ਸਭਾ ਜਾਂ ਲੋਕ ਸਭਾ ਦਾ ਇਲੈਕਸ਼ਨ ਹੁੰਦਾ, ਉਸ ਤਰ੍ਹਾਂ ਇੱਥੇ ਵੀ ਉਨੀ ਹੀ ਰੌਣਕ ਦੇਖਣ ਨੂੰ ਮਿਲ ਰਹੀ ਹੈ। ਕੁਝ ਲੋਕ VOTING ਕਰਨ ਲਈ ਜਾ ਰਹੇ ਹਨ ਔਰ ਕੁਝ ਵੋਟ ਕਰਕੇ ਵਾਪਸ ਆ ਰਹੇ ਹਨ। ਸੋ ਤੁਹਾਨੂੰ ਅੰਦਰ ਦਾ ਮਾਹੌਲ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਅੰਦਰ ਸਿਸਟਮ ਬਣਿਆ ਹੋਇਆ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ, ਗੱਲਬਾਤ ਕਰਦੇ ਹਾਂ ਕੈਂਡੀਡੇਟਸ ਦੇ ਨਾਲ। ਸੋ ਤੁਸੀਂ ਜਿਸ ਤਰ੍ਹਾਂ ਕਿ ਦੇਖ ਰਹੇ ਹੋ ਚਹਿਲ ਕਦਮੀ ਪੂਰੀ ਬਣੀ ਹੋਈ ਹੈ, ਪੂਰਾ ਜਿਸ ਤਰ੍ਹਾਂ ਕਿ ਕਾਰਡਸ ਹੱਥ ਦੇ ਵਿੱਚ ਹੈ, ਪ੍ਰਮੋਸ਼ਨ ਕੀਤੀ ਜਾ ਰਹੀ ਹੈ ਆਪਣੇ ਆਪਣੇ ਕੈਂਡੀਡੇਟ ਦੀ। ਰਾਹੁਲ ਮਹਿਤਾ ਦੀ ਇੱਥੇ ਇਹਨਾਂ ਵੱਲੋਂ ਪ੍ਰਮੋਸ਼ਨ ਕੀਤੀ ਜਾ ਰਹੀ ਹੈ। ਗੋਡਵਿਲ ਗਰੁੱਪ ਦੇ ਇਹ ਮੈਂਬਰ ਨੇ, ਜੁਆਇੰਟ ਸੈਕਟਰੀ ਵਾਸਤੇ ਖੜੇ ਆ। ਗੱਲਬਾਤ ਕਰਦੇ ਆ ਕਿਸ ਤਰ੍ਹਾਂ ਅੱਜ ਜਿਹੜਾ ਇਲੈਕਸ਼ਨ ਦਾ ਮਾਹੌਲ ਕਿੱਦਾਂ?
It's awesome. Like ਮੈਂ ਚਾਹੁੰਦਾ ਕਿ ਅੱਜ ਧੁੱਪ ਨਾ ਨਿਕਲਣ ਦੇ ਬਾਵਜੂਦ, ਅਰਾਊਂਡ ਅਠਾਰਾਂ ਸੌ VOTING ਦੇ ਹੋਣ ਦੇ ਬਾਵਜੂਦ ਇੰਨਾ ਵਧੀਆ ਰਿਸਪੌਂਸ ਹੋਣਾ, ਕਲੱਬ ਮੈਂਬਰਸ ਵੱਲੋਂ ਇੰਨਾ ਪਿਆਰ ਦੇਣਾ, ਇੰਨੀ ਸ਼ਰਧਾ ਦੇਣੀ, ਮੈਂ ਕਹਿੰਦਾ it's out of the world.
ਜੀ ਬਿਲਕੁਲ, ਅਸੀਂ ਦੇਖ ਰਹੇ ਹਾਂ ਉਤਸ਼ਾਹ ਬੜਾ ਬਣਿਆ ਹੋਇਆ। ਕਿੱਦਾਂ ਦੇਖਦੇ ਹੋ ਜੀ?
ਬਹੁਤ ਅੱਛੀ ਇਲੈਕਸ਼ਨ ਹੋ ਰਹੀ ਹੈ ਜੀ, ਬੜੇ ਹੈਲਦੀ ਢੰਗ ਨਾਲ ਹੋ ਰਹੀ ਹੈ ਤੇ ਮੈਂਬਰਸ ਬੜੇ ਇੰਟੈਲੀਜੈਂਟ ਨੇ ਤੇ ਜਿਹੜੇ ਰਾਈਟ ਕੈਂਡੀਡੇਟ ਰਾਈਟ ਪੋਸਟ ਲਈ ਹੈ, ਉਹਨਾਂ ਨੂੰ ਵੋਟ ਕਰਨਗੇ।
ਉਹ ਤਾਂ ਕਹਿ ਹੀ ਲਈਏ ਜੀ, ਕਿਉਂਕਿ ਇੰਟੈਲੀਜੈਂਟ ਹੋਣਗੇ। ਪਟਿਆਲੇ ਸ਼ਹਿਰ ਦੀ ਸਾਰੀ ਕਰੀਮ ਅੱਜ ਇੱਥੇ ਇਕੱਠੀ ਹੋਈ ਹੋਈ ਹੈ। ਔਰ ਅੱਜ ਸਪੋਰਟ ਕਿਹਨੂੰ ਕਰ ਰਹੇ ਹੋ?
ਅਸੀਂ ਦੇਖੋ ਜੀ, ਰਾਹੁਲ ਮਹਿਤਾ ਜੀ ਨੂੰ ਸਪੋਰਟ ਕਰ ਰਹੇ ਹਾਂ, ਅਵਿਨਾਸ਼ ਗੁਪਤਾ ਜੀ ਨੂੰ ਡਾਕਟਰ ਸੁਧੀਰ ਵਰਮਾ ਜੀ ਦੇ ਗਰੁੱਪ ਨੂੰ, ਡਾਕਟਰ ਸੁੱਖੀ ਬੋਪਾਰਾਏ ਜੀ ਦੇ ਗਰੁੱਪ ਨੂੰ, ਤੇ ਹੋਪ ਕਰਦੇ ਹਾਂ ਕਿ ਉਹਨਾਂ ਦੀ ਸਾਰੀ ਟੀਮ ਹੀ ਆਊਗੀ।
ਬਿਲਕੁਲ ਜੀ। ਸੋ ਇੱਥੇ ਜਿਹੜਾ ਹੈ ਇਸ ਵਕਤ ਪੂਰਾ ਮਾਹੌਲ ਭਖਿਆ ਹੋਇਆ, ਤਸਵੀਰਾਂ ਤੁਹਾਨੂੰ ਅੰਦਰ ਦੀਆਂ ਵੀ ਦਿਖਾਵਾਂਗੇ। ਪੂਰੀ ਤਿਆਰੀ ਜਿਹੜੀ ਹੈ ਚੱਲ ਰਹੀ ਹੈ ਔਰ ਆਪਣੇ ਆਪਣੇ ਕੈਂਡੀਡੇਟਸ ਨੂੰ ਸਾਰੇ ਜਿਹੜੇ ਹੈ ਸਪੋਰਟ ਕਰਨ ਲੱਗੇ ਹੋਏ ਆ ਕਿ ਉਹਨਾਂ ਦਾ ਕੈਂਡੀਡੇਟ ਜਿਹੜਾ ਹੈ ਵਿਨਿੰਗ ਕੈਂਡੀਡੇਟ ਹੋਵੇ। ਸੋ ਡਾਕਟਰ ਸੁਧੀਰ ਵਰਮਾ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈ ਉਹ ਅੱਜ ਇਸ ਦੀ ਕੰਪੇਨ ਚਲਾ ਰਹੇ ਆ, ਕਿਉਂਕਿ ਹੁਣ ਅੱਜ ਦਾ ਦਿਨ ਕੁਝ ਦੇਰ ਬਾਅਦ ਇੱਥੇ ਨਤੀਜੇ ਆ ਜਾਣਗੇ, ਸ਼ਾਮ ਦੇ ਨਤੀਜੇ ਨਿਕਲ ਜਾਣਗੇ, ਉਸ 'ਚ ਸਾਰਾ ਕੁਝ ਸਪਸ਼ਟ ਹੋ ਜਾਊਗਾ। ਡਾਕਟਰ ਸੁਧੀਰ ਵਰਮਾ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿੱਦਾਂ ਦਾ ਮਾਹੌਲ ਬਣਿਆ ਇਲੈਕਸ਼ਨ ਦਾ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ ਕਿ ਸਾਡੇ ਇੱਕ ਤਾਂ ਸਾਰੇ ਸੀਨੀਅਰ ਸਿਟੀਜ਼ਨ ਇੰਨੇ ਵੈਦਰ ਨੂੰ ਸਹਿੰਦੇ ਹੋਏ ਵੀ ਵੋਟ ਪਾਉਣ ਆਏ ਆ। ਉਹ ਸਾਡੇ ਲਈ ਇੱਕ ਬੜਾ ਪੋਜ਼ਿਟਿਵ ਸਾਈਨ ਹੈ, ਕਿਉਂਕਿ ਅਸੀਂ ਉਹਨਾਂ ਵਾਸਤੇ ਹੀ ਕਲੱਬ ਨੂੰ ਰਿਟਰੀਵ ਕਰਨਾ ਚਾਹੁੰਦੇ ਹਾਂ।
ਕੀ ਚੇਂਜ ਕੀ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਪਹਿਲਾਂ ਤਾਂ ਅਸੀਂ VOTING right ਫਿਰ ਦੁਬਾਰਾ ਐਸਟੈਬਲਿਸ਼ ਕੀਤਾ ਜੀ। ਜਦ ਵੀ ਗੁੱਡਵਿਲ ਆਉਂਦਾ ਹੈ, ਲੋਕਾਂ ਨੂੰ VOTING right ਮਿਲਦਾ ਇਹ ਦੂਜੇ ਨੰਬਰ ਤੇ ਅਸੀਂ ਕਨਸਟੀਟਿਊਸ਼ਨ ਨੂੰ ਅਬਾਈਡ ਬਾਈ ਕਰਾਂਗੇ।
ਜੀ।
ਥਰਡ, ਹਰ ਸੈਗਮੈਂਟ ਵਾਸਤੇ ਸਪੇਸ ਕਰਨਾ ਚਾਹੁੰਦੇ ਹਾਂ, ਬੱਚਿਆਂ ਲਈ ਸਪੇਸ ਹੋਵੇ, ਲੇਡੀਜ਼ ਲਈ, ਸੀਨੀਅਰ ਸਿਟੀਜ਼ਨਸ ਲਈ ਖਾਸ ਤੌਰ ਤੇ ਸਪੇਸ ਹੋਵੇ। ਹਰ ਮੈਂਬਰ ਇੱਥੇ ਆ ਕੇ ਆਪਣੇ ਉਹ ਸਪਾਰਕ ਆਫ ਜੋਏ ਲਵੇ। ਇੱਕ ਇੱਕ ਸਪਾਰਕ ਆਫ ਜੋਏ ਟਰਮ ਹੈ ਕਿ ਉਹਨਾਂ ਖੁਸ਼ੀ ਦਾ ਇੱਕ ਇੱਕ ਥੋੜ੍ਹਾ ਜਿਹਾ ਟਾਈਮ ਵੀ ਦੇ ਸਕੇ, ਸਾਡੀ ਸਫਲ ਹੋ ਜਾਏਗਾ ਆਉਣਾ।
ਜੀ। ਸੋ ਰਾਧੇ ਸ਼ਾਮ ਗੋਇਲ ਜੀ ਵੀ ਖੜੇ ਆ ਨਾਲ, ਗੱਲ ਉਹਨਾਂ ਨਾਲ ਵੀ ਕਰਦੇ ਆ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਅੱਜ ਉਤਸ਼ਾਹ? ਡਾਕਟਰ ਸਾਹਿਬ ਕਹਿੰਦੇ ਵੀ ਠੰਡ ਇੰਨੀ ਪੈ ਰਹੀ ਹੈ, ਫਿਰ ਵੀ ਉਤਸ਼ਾਹ ਪੂਰਾ।
ਤੁਸੀਂ ਦੇਖੋ ਜੀ ਕਿੰਨਾ ਅਠਾਰਾਂ ਹਜੇ ਪੰਜ ਵਜੇ ਨੇ, ਅਠਾਰਾਂ ਸੌ ਤੋਂ ਉੱਤੇ ਵੋਟ ਪੋਲ ਹੋ ਚੁੱਕੀ ਹੈ। ਜੇ ਉਤਸ਼ਾਹ ਹੈ ਤਾਂ ਹੀ ਇਸ ਇਸ ਸੰਬੰਧ ਨਾਲ ਇੰਨੀ ਵੋਟ ਪੈ ਗਈ। ਹਰ ਇੱਕ ਬੰਦਾ ਡੈਮੋਕ੍ਰੇਸੀ ਭਾਲਦਾ, VOTING right ਚਾਹੀਦਾ, ਜੋ ਜਿਨ੍ਹਾਂ ਨੂੰ ਜੋ ਵੀ ਪਸੰਦ ਹੋਗਾ ਮੈਂਬਰ ਚੁਣ ਲੈਣਗੇ।
ਜੀ। ਸੋ ਅੱਜ ਅਠਾਰਾਂ ਸੌ ਵੋਟ ਹੁਣ ਤੱਕ ਹੋ ਚੁੱਕੀ ਹੈ, ਮੌਸਮ ਦੇ ਬਾਵਜੂਦ ਵੀ ਵਧੀਆ ਇਸ ਵਕਤ VOTING ਚੱਲ ਰਹੀ ਹੈ।
ਬਾਈ ਸੌ ਤੇਈ ਸੌ ਵੋਟ ਦੇ ਲਾਗੇ ਛਾਗੇ ਵੋਟ ਪੋਲ ਹੋਣ ਦੀ ਸੰਭਾਵਨਾ ਹੈ।
ਟੋਟਲ ਅਠਾਈ ਸੌ ਵੋਟ ਹੈ।
ਟੋਟਲ ਅਠਾਈ ਸੌ ਵੋਟ ਹੈ ਜੀ।
ਜੀ। ਕੀ ਲੱਗਦਾ ਫਿਰ ਕੈਂਡੀਡੇਟ ਜਿਸ ਤਰ੍ਹਾਂ ਤੁਸੀਂ ਵਿਨੋਦ ਜੀ ਦੀ ਕਰ ਰਹੇ ਹੋ ਜਾਂ ਰਾਹੁਲ ਮਹਿਤਾ ਜਾਂ ਹੋਰ ਤੁਹਾਡੇ ਕੈਂਡੀਡੇਟਸ ਨੇ?
ਦੇਖੋ, ਅਸੀਂ ਤਾਂ ਹੋਪ ਹੈ, ਸਾਰਾ ਪਰਿਵਾਰ ਹੈ, ਸਾਰੇ ਮੈਂਬਰ ਇੱਕ ਦੂਜੇ ਨੂੰ ਜਾਣਦੇ ਨੇ, ਪੜ੍ਹੇ ਲਿਖੇ ਮੈਂਬਰ ਨੇ, ਸਭ ਨੂੰ ਪਤਾ ਹੈ ਵੀ ਡਾਕਟਰ ਸੁਧੀਰ ਦੀ ਰੈਪੂਟੇਸ਼ਨ ਕੀ ਹੈ, ਡਾਕਟਰ ਸੁੱਖੀ ਜੀ ਦੀ ਰੈਪੂਟੇਸ਼ਨ ਕੀ ਹੈ। ਸਾਰੇ ਜਿੰਨੇ ਮੈਂਬਰ ਸਾਡੀ ਟੀਮ ਖੜੀ ਹੈ, ਸਾਰਿਆਂ ਬਾਰੇ ਸਾਰੇ ਪਬਲਿਕ ਉਰੇ ਜਿਹੜੇ ਮੈਂਬਰ ਨੇ ਆਰਜੀਐਮਸੀ ਦੇ, ਸਭ ਨੂੰ ਪਤਾ ਹੀ, ਸਾਰੇ ਪੜ੍ਹੇ ਲਿਖੇ ਨੇ।
ਜੀ। ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਅੰਦਰ ਆਇਆ ਜਾ ਰਿਹਾ ਹੈ, ਮੈਂਬਰਸ ਇੱਥੇ ਪਹੁੰਚ ਰਹੇ ਨੇ। ਅਠਾਈ ਸੌ ਦੇ ਲਗਭਗ ਇੱਥੇ ਵੋਟ ਹੁੰਦੀ ਹੈ, ਉਸ ਵੋਟ ਦੇ ਨਾਲ ਡਿਸਾਈਡ ਹੁੰਦਾ ਹੈ ਕਿ ਸ਼ਹਿਰ ਦਾ ਇਹ ਮੰਨਿਆ ਪਰਮੰਨਿਆ ਜਿਮਖਾਨਾ ਕਲੱਬ ਇੱਕ ਸਾਲ ਲਈ ਕਿਹੜਾ ਗਰੁੱਪ ਇਹਨੂੰ ਹੈਂਡਲ ਕਰੂਗਾ। ਸੋ ਤੁਸੀਂ ਦੇਖੋ ਕਿ ਆਪਣੇ ਆਪਣੇ ਕੈਂਡੀਡੇਟ ਦੇ ਲਈ ਸਪੋਰਟ ਲਈ, ਵੋਟ ਲਈ ਇੱਥੇ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜਾ ਵੀ ਕੈਂਡੀਡੇਟ ਆ ਰਿਹਾ। ਸੋ ਕੋਸ਼ਿਸ਼ ਕਰਦੇ ਹਾਂ ਅੰਦਰ ਕਿਸੇ ਕੈਂਡੀਡੇਟ ਨਾਲ ਗੱਲਬਾਤ ਕਰਨ ਦੀ। ਸੋ ਦੋ ਵੱਡੇ ਗਰੁੱਪਾਂ ਦਾ ਮੁਕਾਬਲਾ ਹੁੰਦਾ ਹੈ। ਸੋ ਯੂਨਾਈਟਿਡ ਪ੍ਰੋਗਰੈਸਿਵ ਗਰੁੱਪ ਦੇ ਇਸ ਵਕਤ ਮੇਰੇ ਨਾਲ ਕੈਂਡੀਡੇਟ ਮੌਜੂਦ ਨੇ, ਉਹਨਾਂ ਦੇ ਬ੍ਰਦਰ ਨਾਲ ਨੇ ਔਰ ਉਹਨਾਂ ਦੇ ਸਪੋਰਟਰ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਚਾਵਲਾ ਹੈ ਜੀ।
ਚਾਵਲਾ ਸਾਹਿਬ, ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਯੂਨਾਈਟਿਡ ਪ੍ਰੋਗਰੈਸਿਵ ਦੇ ਲਈ?
ਯੂਨਾਈਟਿਡ ਸਾਰੇ ਗਰੁੱਪਾਂ ਲਈ ਬਹੁਤ ਅੱਛਾ ਉਤਸ਼ਾਹ ਚੱਲ ਰਿਹਾ ਜੀ, ਪਰ ਠੰਡ ਕਰਕੇ ਥੋੜ੍ਹੀ VOTING ਘੱਟ ਹੋ ਰਹੀ ਹੈ। ਅਤੇ ਮੈਂ ਅੱਗੇ ਇਹ ਵੀ ਰਿਕੁਐਸਟ ਕਰਾਂਗਾ ਮੈਨੇਜਮੈਂਟ ਨੂੰ ਕਿ ਇਸ ਮਹੀਨੇ ਇਲੈਕਸ਼ਨ ਨਾ ਕਰਾਈ ਜਾਵੇ, ਕਿਉਂਕਿ ਕਈ ਬਜ਼ੁਰਗ ਬੰਦੇ ਸਾਡੇ ਕਲੱਬ 'ਚ ਇਲੈਕਸ਼ਨ ਦੀ ਵੋਟ ਕਰਨ ਨਹੀਂ ਆ ਸਕਦੇ। ਟੈਂਪਰੇਚਰ ਮਾਈਨਸ ਦਸ ਚੱਲ ਰਿਹਾ ਇਸ ਟਾਈਮ, ਤੋ ਅੱਗੋਂ ਤੋਂ ਧਿਆਨ ਰੱਖਿਆ ਜਾਵੇ। ਬਾਕੀ ਸਾਰੇ ਲੋਕ ਬੜੇ ਦਿਲ ਦਿਲ ਨਾਲ ਕੰਮ ਕਰ ਰਹੇ ਹੈ।
ਪ੍ਰਦੀਪ ਸਿੰਗਲਾ ਜੀ ਦੀ ਗੱਲ ਕਰ ਲਈਏ, ਕਿੱਦਾਂ ਦਾ ਰੁਝਾਨ ਹੈ ਉਹਨਾਂ ਨੂੰ, VOTING ਹੋ ਰਹੀ ਹੈ ਪੂਰੀ?
ਦੇਖੋ, ਉਮੀਦ ਤਾਂ ਸਾਡਾ ਭਰਾ ਨੇ ਬਹੁਤ ਕੰਮ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਅਸੀਂ ਪਹਿਲੇ ਟੌਪ ਟੂ ਟੂ ਥ੍ਰੀ 'ਚ ਜ਼ਰੂਰ ਆਵਾਂਗੇ ਤੇ ਸਾਡਾ ਭਰਾ ਬਹੁਤ ਵਧੀਆ ਵੋਟ ਨਾਲ ਜਿੱਤੇਗਾ।
ਕੀ ਤੁਹਾਨੂੰ ਲੱਗਦਾ ਵੀ ਕੀ ਚੇਂਜ ਹੋਣ ਵਾਲਾ ਹੈ ਕਲੱਬ ਦੇ ਵਿੱਚ?
ਕਲੱਬ ਦੇ ਅੰਦਰ ਦੇਖੋ ਜੀ, ਇਲੈਕਸ਼ਨ ਦੋ ਤਿੰਨ ਸਾਲ ਤੋਂ ਹੋਣੀ ਸ਼ੁਰੂ ਹੋਈ ਹੈ। ਪਹਿਲਾਂ ਕਲੱਬ 'ਚ ਇਲੈਕਸ਼ਨ ਨਹੀਂ ਹੁੰਦੀ ਸੀ ਤੇ ਜੇ ਕਲੱਬ 'ਚ ਇਲੈਕਸ਼ਨ ਹੋਏਗੀ ਤੇ ਮੈਂਬਰਾਂ ਦੀ ਰਿਸਪੈਕਟ ਵਧੇਗੀ। ਤੇ ਮੈਂ ਮੈਨੇਜਮੈਂਟ ਨੂੰ ਵੀ ਰਿਕੁਐਸਟ ਕਰਾਂ ਕਿ ਹਰ ਵਾਰ ਇਲੈਕਸ਼ਨ ਜ਼ਰੂਰ ਕਰਾਉਣ, ਸਮਝੌਤੇ ਨਾ ਕਰਨ ਤੇ ਕਲੱਬ ਦੀ ਮੈਂਬਰਾਂ ਲਈ ਬਿਹਤਰੀ ਹੋਏਗੀ।
ਜੀ, ਸੋ ਇੱਕ ਆਮ ਮੈਂਬਰ ਦੀ ਇਹੀ ਮੰਗ ਹੈ ਕਿ ਜਿਹੜੀ ਇਲੈਕਸ਼ਨ ਹੈ ਉਹ ਹਰ ਸਾਲ ਹੋਣੀ ਚਾਹੀਦੀ ਹੈ, ਕਿਉਂਕਿ ਚੇਂਜ ਵੀ ਜ਼ਰੂਰੀ ਹੁੰਦੀ ਹੈ ਕਿਸੇ ਚੀਜ਼ ਨੂੰ ਪ੍ਰੋਗਰੈਸ ਕਰਨ ਲਈ। ਸੋ ਆਓ ਗੱਲਬਾਤ ਕਰਦੇ ਹਾਂ, ਤੁਹਾਨੂੰ ਅੰਦਰ ਦਾ ਮਾਹੌਲ ਵੀ ਦਿਖਾਉਂਦੇ ਹਾਂ, ਕਿਸ ਤਰ੍ਹਾਂ ਇਲੈਕਸ਼ਨ ਹੋ ਰਿਹਾ ਔਰ ਕਿਸ ਤਰ੍ਹਾਂ ਕੈਂਡੀਡੇਟਸ ਦੇ ਵਿੱਚ ਉਤਸ਼ਾਹ ਹੈ, ਕਿਸ ਤਰ੍ਹਾਂ ਵੋਟਰ ਦੇ ਵਿੱਚ ਉਤਸ਼ਾਹ ਹੈ। ਸਾਡੇ ਨਾਲ ਨੀਰਜ ਗੋਇਲ ਜੀ ਮੌਜੂਦ ਨੇ, ਜੋ ਵਾਈਸ ਪ੍ਰੈਜ਼ੀਡੈਂਟ ਲਈ ਇਸ ਵਕਤ ਕੈਂਡੀਡੇਟ ਨੇ। ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਕਿੱਦਾਂ ਦਾ ਰੁਝਾਨ ਹੈ?
ਦੇਖੋ, ਰੁਝਾਨ ਤਾਂ ਸਾਡੇ ਵੱਲ ਗੁੱਡਵਿਲ ਗਰੁੱਪ ਵੱਲ ਹੀ ਸਾਨੂੰ ਨਜ਼ਰ ਆ ਰਿਹਾ ਹੈ, ਜੋ ਲੋਕਾਂ ਦਾ ਚੇਂਜ ਦਾ ਇੱਕ ਮਿਸ਼ਨ ਲੈ ਕੇ ਚੱਲ ਰਹੇ ਨੇ। ਤੇ ਬਾਕੀ ਸਾਡੇ ਵਿੱਚ ਟੀਮ ਬਹੁਤ ਅੱਛੀ ਹੈ, ਟੀਮ ਡਾਕਟਰ ਸੁਧੀਰ, ਡਾਕਟਰ ਬੋਪਾ ਰਾਏ, ਵਿਨੋਦ ਸ਼ਰਮਾ ਜੀ, ਮਾਈ ਸਾਹਿਬ ਵਾਈਸ ਪ੍ਰੈਜ਼ੀਡੈਂਟ। ਤੇ ਅਸੀਂ ਪਹਿਲਾਂ ਵੀ ਕੰਮ ਕੀਤਾ ਹੈ ਤੇ ਸਾਡੇ ਨਾਲ ਸਾਰੀ ਯੰਗ ਟੀਮ ਹੈ। ਤਾਂ ਸਾਡਾ ਇਹੀ ਹੈ ਕਿ ਪਹਿਲਾਂ ਵੀ ਤੀਹ ਸਾਲਾਂ 'ਚ ਅਸੀਂ ਬਹੁਤ ਡਿਵੈਲਪਮੈਂਟ ਕੀਤੀ ਹੈ ਤੇ ਹੁਣ ਵੀ ਅਸੀਂ ਐਜ਼ ਏ ਟੀਮ ਪੂਰਾ ਇਸ ਕਲੱਬ ਨੂੰ ਉਚਾਈਆਂ ਤੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਪਟਿਆਲਾ ਪੰਜਾਬ ਦੀ ਗੱਲ ਨਹੀਂ ਕਰਦਾ, ਦੇਸ਼ ਦੇ ਵਿੱਚ ਇਸ ਕਲੱਬ ਦਾ ਨਾਂ ਹੈ, ਮਹਾਰਾਣੀ ਕਲੱਬ ਜਿਹਨੂੰ ਕਹਿ ਦਿੰਦੇ ਆ, ਜਿਮਖਾਨਾ ਕਲੱਬ ਜਿਹਨੂੰ ਕਹਿ ਦਿੰਦੇ ਆ। ਇਸ ਦੇ ਵਿੱਚ ਤੁਹਾਨੂੰ ਲੱਗਦਾ ਵੀ ਹੋਰ ਵੀ ਕੁਝ ਕਰਨ ਵਾਲਾ ਹੈ?
ਦੇਖੋ, ਇਹਦੇ ਵਿੱਚ ਜਿੱਥੇ ਤੱਕ ਇਨਫਰਾਸਟ੍ਰਕਚਰ ਬਿਲਡਿੰਗ ਦਾ ਸਵਾਲ ਹੈ, ਉਹ ਤਾਂ ਕਾਫੀ ਹੱਦ ਤੱਕ ਬਣ ਚੁੱਕੀ ਹੈ। ਅਸੀਂ ਇਹਦੀ ਗ੍ਰੀਨਰੀ ਤੇ ਇਹਦੇ ਜਿਹੜੀ ਹੈਰੀਟੇਜ ਹੈ ਉਸ ਨੂੰ ਨਹੀਂ ਖਰਾਬ ਕਰਨਾ ਚਾਹੁੰਦੇ। ਪਰ ਜਿੱਥੇ ਤੱਕ ਖਾਣੇ ਦੀ ਕੁਆਲਿਟੀ ਦਾ ਸਵਾਲ ਹੈ, ਸਰਵਿਸਿਜ਼ ਦਾ ਸਵਾਲ ਹੈ ਤੇ ਕੁਝ ਬੱਚਿਆਂ ਦੀ ਕੋਚਿੰਗ, ਕੁਝ ਕਲਚਰਲ ਐਕਟੀਵਿਟੀਜ਼, ਕੁਝ ਬੱਚਿਆਂ ਦੇ ਵਾਸਤੇ, ਜਿਵੇਂ ਕੱਲ੍ਹ ਆਇਆ ਸੀ ਕਿ ਜੂਡੋ ਕਰਾਟੇ ਦੀ ਕੋਚਿੰਗ, ਕੁਝ ਨਵੀਂ ਸਪੋਰਟਸ ਐਡੀਸ਼ਨ ਦੀ, ਇਹ ਅਸੀਂ ਜੋ ਬੇਸਿਕ ਹੈ ਉਹਨਾਂ ਨੂੰ ਇੰਪਰੂਵ ਕਰਨ ਤੇ ਕੰਮ ਕਰਾਂਗੇ। ਬੇਸਿਕਲੀ ਜੋ ਖਾਣੇ ਦੀ ਕੁਆਲਿਟੀ ਹੈ, ਜਿਵੇਂ ਇੱਥੇ ਲੋਕ ਖਾਣਾ ਖਾਣ ਆਉਂਦੇ ਨੇ, ਬਹੁਤਾ ਸੈਟੀਸਫਾਈ ਨਹੀਂ ਹੁੰਦੇ, ਤਾਂ ਉਹਦੇ ਵਾਸਤੇ ਖਾਣੇ ਦੀ ਕੁਆਲਿਟੀ ਜੇ ਇੰਪਰੂਵ ਹੋ ਜਾਏਗੀ, ਕਿਉਂਕਿ ਰੈਸਟੋਰੈਂਟ 'ਚ ਸਿਰਫ ਬੰਦਾ ਖਾਣਾ ਖਾ ਕੇ ਚਲਾ ਜਾਂਦਾ, ਕਲੱਬ 'ਚ ਬੱਚੇ ਆਪਣਾ ਸਪੋਰਟਸ ਇਸ 'ਚ ਇੰਜੋਏ ਕਰਦੇ ਨੇ, ਪੇਰੈਂਟਸ ਆਪਣਾ ਇੰਜੋਏ ਕਰਦੇ ਨੇ, ਬੈਠਦੇ ਨੇ, ਹੋਰ ਲੋਕਾਂ ਨੂੰ ਮਿਲਦੇ ਨੇ, ਇੱਕ ਫਰੈਂਡਸ਼ਿਪ ਦਾ ਜਜ਼ਬਾ ਹੁੰਦਾ, ਲੋਕ ਮਿਲਣ ਵਾਲੇ ਹੁੰਦੇ ਨੇ। ਸੋ ਕਲੱਬ ਦੇ ਕਲਚਰ ਮੇਰੇ ਹਿਸਾਬ ਨਾਲ ਅਸੀਂ ਜ਼ਿਆਦਾ ਤੋਂ ਜ਼ਿਆਦਾ ਕੰਮ ਮੇਰੇ ਹਿਸਾਬ ਨਾਲ ਫੂਡ ਕੁਆਲਿਟੀ, ਸਰਵਿਸਿਜ਼, ਬੱਚਿਆਂ ਦੀ ਸਪੋਰਟਸ ਤੇ ਲੇਡੀਜ਼ ਦੀ ਐਕਟੀਵਿਟੀਜ਼, ਉਹਨਾਂ ਤੇ ਜ਼ਿਆਦਾ ਕੰਮ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਾਡੀ ਸ਼ੁਭ ਇੱਛਾਵਾਂ ਤੁਹਾਡੇ ਨਾਲ। ਡਾਕਟਰ ਸਾਹਿਬ, ਅੱਜ ਦੇਖ ਰਹੇ ਹਾਂ ਆਪਾਂ ਕਾਫੀ ਰੁਝਾਨ ਹੈ, ਠੰਡ ਹੋਣ ਦੇ ਬਾਵਜੂਦ ਵੀ ਇੱਥੇ ਪੂਰਾ ਕਹਿੰਦੇ ਆ ਮਾਹੌਲ ਭਖਿਆ ਹੋਇਆ, ਗਰਮਾ ਗਰਮੀ ਪੂਰੀ ਹੈ, ਕਿੱਦਾਂ ਦੇਖ ਰਹੇ ਹੋ?
ਨਹੀਂ, ਦੇਖੋ ਜੀ, ਅਸੀਂ ਅੱਜ ਸਵੇਰ ਦੇ ਆ ਫਰੈਂਡਸ ਨੂੰ ਸਪੋਰਟ ਕਰ ਰਹੇ ਹਾਂ। ਸਾਡਾ ਇੱਕ ਗਰੁੱਪ ਹੈ ਕੈਟਲਿਸਟ, ਜੋ ਕਿ ਆਪਣੇ ਦੋ ਫਰੈਂਡਸ ਨੂੰ ਸਪੋਰਟ ਕਰ ਰਿਹਾ ਹੈ। ਤਾਂ ਬੇਸਿਕਲੀ ਕੀ ਹੈ, ਮਾਹੌਲ ਬਹੁਤ ਅੱਛਾ ਸੀ। ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਅੱਛੀ ਟਰਨ ਆਊਟ ਹੋਈ ਹੈ ਐਂਡ ਕਿਸੇ ਵੀ ਟਾਈਮ ਇੱਥੇ ਕੋਈ ਬਲੈਂਕ ਟਾਈਮ ਨਹੀਂ ਸੀਗਾ, everywhere every time was occupied. ਬਹੁਤ ਅੱਛਾ ਸੀ ਇੱਥੇ, ਬਹੁਤ ਸ਼ਾਂਤੀਪੂਰਵਕ ਹੋਇਆ ਜੀ ਤੇ let's hope the best candidate wins.
ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖ ਰਹੇ ਹੋ ਕਿ ਉਤਸ਼ਾਹ ਪੂਰਾ ਬਣਿਆ ਹੋਇਆ, ਠੰਡ ਬੜੀ ਹੈ, ਅੱਜ ਸਵੇਰ ਦੀ ਧੁੱਪ ਨਹੀਂ ਚੜੀ, ਧੁੰਦ ਬਣੀ ਹੋਈ ਹੈ, ਪਰ ਉਸ ਤੋਂ ਬਾਅਦ ਵੀ ਇੱਥੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਕਾਫੀ ਸਾਰੀ VOTING ਜਿਹੜੀ ਹੈ ਹੋ ਚੁੱਕੀ ਹੈ। ਟੋੜਾ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ, ਕਿੱਦਾਂ ਦੇਖ ਰਹੇ ਹੋ, ਮੌਸਮ ਦੇ ਬਾਵਜੂਦ ਵੀ ਮਾਹੌਲ ਪੂਰਾ ਭਖਿਆ?
ਬਹੁਤ ਵਧੀਆ ਮਾਹੌਲ ਹੈ। ਦੋਨੋਂ ਗਰੁੱਪ ਨੇ ਬੜੇ ਵਧੀਆ ਤਰੀਕੇ ਨਾਲ, ਸਲੀਕੇ ਨਾਲ ਵੋਟਾਂ ਨੂੰ ਰਿਕੁਐਸਟ ਵੀ ਕਰ ਰਹੇ ਨੇ ਤੇ ਵੋਟਰ ਵੀ ਬੜੀ ਭਾਰੀ ਗਿਣਤੀ ਦੇ ਵਿੱਚ ਬੜੇ ਵਧੀਆ ਉਤਸ਼ਾਹ ਨਾਲ ਵੋਟ ਪਾਉਣ ਆ ਰਿਹਾ ਹੈ। ਅਨਐਕਸਪੈਕਟਡਲੀ ਵੋਟਰ ਆਇਆ, ਕਿਉਂਕਿ ਅੱਜ ਜਿਵੇਂ ਧੁੱਪ ਨਹੀਂ ਨਿਕਲੀ, ਠੰਡ ਦਾ ਮੌਸਮ ਹੈ, ਧੁੰਦ ਵੀ ਹੈ, ਬਟ ਉਹਦੇ ਬਾਵਜੂਦ ਵੀ ਮੇਰੇ ਖਿਆਲ ਨਾਲ ਵੀ ਨੀਅਰਲੀ ਅਬਾਊਟ ਅੱਸੀ ਪਚਾਸੀ ਪਰਸੈਂਟ ਵੋਟ ਪੈ ਜਾਏਗੀ।
ਬਿਲਕੁਲ ਜੀ, ਲੱਗ ਰਿਹਾ ਉਤਸ਼ਾਹ ਦੇਖ ਕੇ ਸਮਝ ਆ ਰਿਹਾ। ਆਓ ਜੀ ਸੈਕਟਰੀ ਸਾਹਿਬ, ਗੱਲਬਾਤ ਕਰਦੇ ਹਾਂ। ਕਿੱਦਾਂ ਮੈਂ ਦੇਖ ਰਿਹਾ ਕਿ ਕਾਫੀ ਅੱਛਾ ਮਾਹੌਲ ਬਣਿਆ ਹੋਇਆ। ਅ, ਦੱਸ ਰਹੇ ਸੀਗੇ ਟੋੜਾ ਸਾਹਿਬ ਕਿ ਅੱਸੀ ਪਚਾਸੀ ਪਰਸੈਂਟ VOTING ਹੋ ਜੂਗੀ, ਵਿਨਿੰਗ ਕੌਣ ਹੋਊਗਾ?
ਸਰ ਦੇਖੋ, ਵਿਨਿੰਗ ਤਾਂ ਵੋਟਰਸ ਨੇ ਡਿਸਾਈਡ ਕਰਨਾ ਹੈ ਵੀ ਕੌਣ ਹੋਊਗਾ, ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਪਲੀਜ਼ ਵੋਟ ਕਾਸਟ ਕਰੋ, ਕਿਉਂਕਿ ਕਲੱਬ ਦੀ ਇਹ ਜਿਹੜੀ ਇਲੈਕਸ਼ਨ ਹੈ, ਉਹਦੇ ਵਿੱਚ ਚੰਗੀ ਟੀਮ ਦੀ ਜਿਹੜੀ ਸਿਲੈਕਸ਼ਨ ਹੈ, ਉਹ ਵੋਟਰਸ ਨੇ ਡਿਸਾਈਡ ਕਰਨੀ ਹੈ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਹੈ ਵੀ ਵੋਟ ਕਰੋ ਤੇ ਜਿਹਦੇ ਮੈਜੋਰਟੀ 'ਚ ਵੋਟ ਹੋਊਗੀ, ਬਟ ਆਬਵੀਅਸ ਉਹ ਚੰਗੀ ਟੀਮ ਹੀ ਹੋਊਗੀ ਸਿਲੈਕਟ ਕੀਤੇ ਜਾ।
ਬਿਲਕੁਲ ਠੀਕ ਕਹਿ ਰਹੇ ਹੋ ਜੀ, ਹਾਂਜੀ।
ਔਰ ਅੱਜ ਏਜੀਐਮ ਤੋਂ ਬਾਅਦ ਉਥੇ ਏਜੀਐਮ ਤੋਂ ਬਾਅਦ ਇੱਕ ਮੈਂ ਰਿਕੁਐਸਟ ਕੀਤੀ ਸੀ ਸਾਰੇ ਹੀ ਰਿਸਪੈਕਟਡ ਕਲੱਬ ਮੈਂਬਰਸ ਨੂੰ ਕਿ ਇਹ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦਾਂ ਦੇ ਦਿਨ ਹੁੰਦੇ ਨੇ, ਦੀਨ ਦੁਨੀਆ ਤੱਕ ਇਹ ਬੜੇ ਮਨ ਭਰਨ ਵਾਲੇ ਤੇ ਦੁੱਖ ਵਾਲੇ ਦਿਨ ਹੁੰਦੇ ਨੇ, ਸੋ ਇਹ ਦਿਨਾਂ ਦੇ ਵਿੱਚ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਬੜੇ ਵੱਡੇ ਪੱਧਰ ਤੇ ਸਭ ਨੇ ਹੁੰਗਾਰਾ ਭਰ ਕੇ ਉਸ ਗੱਲ ਨੂੰ ਸਹਿਮਤੀ ਦਿੱਤੀ ਹੈ ਔਰ ਆਸ ਕਰਦੇ ਹਾਂ ਵੀ ਮੈਨੇਜਮੈਂਟ ਅੱਗੇ ਤੋਂ ਇਹ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਵੀ ਇਲੈਕਸ਼ਨਸ ਹੁੰਦੀਆਂ ਨੇ, it's a part of election ਕਿ ਪਾਰਟੀਆਂ ਹੁੰਦੀਆਂ ਨੇ, ਇਹ ਦਿਨਾਂ ਦੇ ਵਿੱਚ ਜੇ ਪਾਰਟੀਆਂ ਨਾ ਹੋਣ ਤਾਂ ਬਹੁਤ ਚੰਗੀ ਗੱਲ ਹੋਊਗੀ।
ਬਿਲਕੁਲ ਜੀ, ਇਹ ਪਹਿਲਾਂ ਵੀ ਇੱਕ ਵਿਅਕਤੀ ਵੱਲੋਂ ਕਿਹਾ ਗਿਆ। ਸੋ ਆਪਾਂ ਕੈਂਡੀਡੇਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਰਾਹੁਲ ਮਹਿਤਾ ਇੱਥੇ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਰਾਹੁਲ ਜੀ, ਅੱਜ ਬੜਾ ਗਰਮਾ ਗਰਮੀ ਹੋਈ ਹੋਈ ਹੈ, ਚਾਹੇ ਬਾਹਰ ਬਹੁਤ ਠੰਡ ਹੈ ਪਰ ਅੰਦਰ ਪੂਰਾ ਮਾਹੌਲ ਭਖਿਆ ਹੋਇਆ, ਕਿਸ ਤਰ੍ਹਾਂ ਦੇਖ ਰਹੇ ਹੋ?
ਭਾਈ ਦੇਖੋ, ਇਹ ਇਲੈਕਸ਼ਨ ਨਾ ਇੱਕ ਫੈਸਟੀਵਲ ਹੈ ਕਲੱਬ ਦਾ ਸਾਡਾ, ਇਹਨੂੰ ਫੈਸਟੀਵਲ ਮੰਨਿਆ ਜਾਂਦਾ, ਸਾਲ ਬਾਅਦ ਆਉਂਦਾ ਹੈ। ਇਹ ਪਹਿਲਾਂ ਤਾਂ ਹੋਣਾ ਬੰਦ ਹੋ ਗਿਆ ਸੀ, ਹੁਣ ਗਰੁੱਪ ਦੋ ਹੋ ਗਏ, ਇਸ ਲਈ ਪ੍ਰੋਪਰ ਇਲੈਕਸ਼ਨ ਹੋਈ ਜਾਂਦੀ ਔਰ ਹੈਲਦੀ ਇਲੈਕਸ਼ਨ ਮੰਨਿਆ ਜਾਂਦਾ ਉਹਨਾਂ ਦਾ।
ਜੁਆਇੰਟ ਸੈਕਟਰੀ ਤੁਸੀਂ ਇਲੈਕਸ਼ਨ ਲਈ ਖੜੇ ਹੋ ਤੇ ਗੱਲ ਕਰ ਲਾਂ, ਕੀ ਲੱਗਦਾ? ਵੈਸੇ ਤਾਂ ਹਰੇਕ ਨੂੰ ਲੱਗਦਾ ਹੁੰਦਾ ਵੀ ਮੈਂ ਹੀ ਜਿੱਤੂੰਗਾ, ਪਰ ਤੁਹਾਨੂੰ ਕੀ ਲੱਗਦਾ ਕਿ ਫੂਡ ਦੀ ਅ, ਗੱਲ ਕੀਤੀ ਜਾ ਰਹੀ ਕਿ ਫੂਡ ਕੁਆਲਿਟੀ ਦੇ ਉੱਤੇ ਕੰਮ ਕੀਤਾ ਜਾਏਗਾ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਕੰਮ ਨੇ, ਕਿਉਂਕਿ ਬਿਲਡਿੰਗ ਤਾਂ ਹੈਰੀਟੇਜ ਹੈ, ਇਸ ਨੂੰ ਤਾਂ ਚੇਂਜ ਕਰਨਾ ਨਹੀਂ ਕਹਿੰਦੇ, ਪਰ ਫੂਡ ਦੀ ਕੁਆਲਿਟੀ ਤੇ ਕੰਮ ਕੀਤਾ ਜਾਊਗਾ?
ਨਹੀਂ ਭਾਈ, ਬਿਲਡਿੰਗ ਆਪਣੀ ਹੈਰੀਟੇਜ ਹੈ ਇਹ, ਪਰ ਪਿਛਲੀ ਟਰਮ ਜਿਹੜੀ ਟੀਮ ਹੈ ਉਹਨੇ ਕਾਫੀ ਇਹਨੂੰ ਥੋੜ੍ਹਾ ਡੈਮੇਜ ਕੀਤਾ ਹੈ ਹੈਰੀਟੇਜ ਦੀ ਬਿਲਡਿੰਗ ਨੂੰ, ਪਰ ਹੁਣ ਇਸ ਇਨਫਰਾਸਟ੍ਰਕਚਰ ਬਣਾਉਣ ਵਾਲਾ ਕੁਝ ਨਹੀਂ ਬਚਿਆ। ਸਰਵਿਸ ਚਾਹੀਦੀ ਹੈ, ਮੈਂਬਰ ਸਰਵਿਸ ਪ੍ਰੋਵਾਈਡ ਕਰਾਵਾਂਗੇ ਅਸੀਂ, ਸਾਡੀ ਟੀਮ ਆਊਗੀ। ਜਿੰਨਾ ਕੁ ਮੈਂਬਰ ਰਿਲੈਕਸ ਹੋਊਗਾ, ਉਹਨਾਂ ਹਰ ਚੀਜ਼ ਮਤਲਬ ਮੈਂਬਰ ਨੂੰ ਪ੍ਰੋਵਾਈਡ ਕਰਵਾਈ ਜਾਏਗੀ। ਉਹਨਾਂ ਦਾ ਜਿੰਨਾ ਮਾਨ ਸਨਮਾਨ ਬਣਦਾ, ਉਹਨਾਂ ਨੂੰ ਦਿੱਤਾ ਜਾਏਗਾ।
ਤੁਹਾਨੂੰ ਲੱਗਦਾ ਵੀ ਤੁਹਾਡੇ ਵਾਲਾ ਗਰੁੱਪ ਵਿਨਿੰਗ ਹੋਏਗਾ?
ਭਾਜੀ, ਹੋਪਫੁਲੀ। ਅਸੀਂ ਤਾਂ ਕਹਿੰਦੇ ਹਾਂ ਸਾਡਾ ਗਰੁੱਪ ਆਵੇ। ਕੋਈ ਪੂ- ਪੂਰਾ ਗਰੁੱਪ ਆਉਂਦਾ ਤਾਂ ਹੀ ਕੁਛ ਨਾ ਕੁਛ ਅਸੀਂ ਡਿਵੈਲਪ ਕਰ ਪਾਵਾਂਗੇ, ਹਰ ਚੀਜ਼ ਕਰ ਪਾਵਾਂਗੇ। ਅਗਰ ਮਿਕਸ ਆਂਦੀ ਹੈ, ਚਲੋ ਫਿਰ ਵੀ ਹੈ ਸਾਰੇ ਮੈਂਬਰਸ ਹੀ ਹੈ ਜੀ, ਜਿਹੜੀ ਮਰਜ਼ਾ ਮੈਂਬਰ ਆਏ, ਮਿਲ ਕੇ ਚਲੇਗਾ ਜੀ ਔਰ ਅੱਛਾ ਹੋਏਗਾ ਅਗਲਾ ਸਾਲ।
ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖਿਆ ਕਿ ਮਹਾਰਾਣੀ ਕਲੱਬ ਔਰ ਜਿਮਖਾਨਾ ਜੋ ਹੈ, ਇਸ ਦਾ ਫੈਸਟੀਵਲ ਕਹਿੰਦੇ ਹੁੰਦਾ, ਇਹ ਫੈਸਟੀਵਲ ਬੜੀ ਧੂਮ-ਧਾਮ ਨਾਲ ਇਸ ਵਕਤ ਇੱਥੇ ਚੱਲ ਰਿਹਾ। ਆਉਣ ਵਾਲਾ ਸਮਾਂ ਦੱਸੂਗਾ ਕਿ ਕੌਣ ਇਸ ਦੀ ਲੀਡ ਕਰੂਗਾ, ਕੌਣ ਇਸ ਦੀ ਲੀਡ ਕਰੂਗਾ ਤੇ ਕੌਣ ਇੱਥੇ ਪ੍ਰਬੰਧ ਜਿਹੜੇ ਹੈ ਉਹ ਚੈੱਕ ਕਰੂਗਾ। ਕੈਮਰਾਮੈਨ ਅਤੁਲ ਦੇ ਨਾਲ ਅਨੁਰਾਗ ਸ਼ਰਮਾ, on air ਦੇ ਲਈ ਪਟਿਆਲਾ ਤੋਂ।